ਤੂੰ ਤਾਂ ਰੋਜ਼ਾ ਰੱਖਿਆ ਸੀ ਉਦੋਂ ਤਾਂ ਬੋਲਦਾ ਹੈ, ਅੱਜ ਤੇ ਬੋਲਦਾ ਹੀ ਨਹੀਂ। ਕਿਉਂ ਵੀ? ਓ ਰਹਿਣਾ ਹੀ ਫਿਰ ਰਾਤ। ਚਾਚਾ ਵੀ ਐਂ ਟਸ਼ਨ ਪਸ਼ਨ ਹੋ ਕੇ ਬੈਠਾ। ਕਿਆ ਬਾਤ, ਕਿਆ ਬਾਤ।
ਯਾਰ ਸਿੱਧਾ ਹੋ ਕੇ ਮੈਨੂੰ ਬਾਹਰ ਲੈਣ ਮੁੜ ਬਣਾਵੀਂ ਕੇ।
ਲੈ ਵੀ ਲੈ ਚਾਚਾ, ਬਹਿ ਜਾ।
ਰੋਜ਼ਾ ਇੱਥੇ ਖੋਲ ਲਈਏ।
ਅੱਛਾ, ਫਿਰ ਸਮਾਨ ਇੱਥੇ ਤਿਆਰ ਕਰ ਲਈਏ ਆਪਦੀ।
ਆਹੋ, ਤੇ ਆਹ ਪਾਲਕ ਦੀ ਹੈ ਨਹੀਂ।
ਕਿਉਂ ਚਾਚਾ, ਕੱਟਾ ਬਣਾਈਏ ਕਿ ਦੇਸੀ ਕੁੱਕੜ?
ਨਹੀਂ।
ਹਾਂਜੀ।
ਨਾ ਕੱਟਾ ਨਾ ਦੇਸੀ ਕੁੱਕੜ।
ਹਾਂਜੀ।
ਦੇਸੀ ਮਾਹੌਲ।
ਦੇਸੀ ਮਾਹੌਲ।
ਦੇਸੀ ਮਾਹੌਲ।
ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ। ਤਾਂ ਜੀ ਆਇਆਂ ਨੂੰ ਆਹਨੇ ਆਂ ਤੇ ਕਰਦੇ ਆਂ ਆਪਾਂ ਅੱਜ ਦਾ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਹੈ ਤੇ ਵਲੌਗ ਪੂਰਾ ਵੇਖਣਾ। ਤੇ ਮੈਂ ਆ ਗਿਆ ਜਨਾਬ, ਆ ਬੀਜੇ ਸੀ ਕੱਦੂ, ਜਿਹੜੇ ਕਿ ਹੋਏ ਤਾਂ ਕੋਈ ਨਹੀਂ, ਸਿਰਫ ਦੋ ਚਾਰ ਹੀ ਹੋਏ ਨੇ। ਉਹ ਦੋ ਤੇ ਦੋ ਚਾਰ ਇੱਥੇ ਆ, ਇਹ ਹੋਏ ਸੀ ਤੇ ਬੀਜੇ ਸੀ, ਥੋੜ੍ਹੀ ਠੰਡ ਜ਼ਿਆਦਾ ਸੀ ਤੇ ਹੋਏ ਕੋਈ ਨਹੀਂ। ਹੁਣ ਜਿਹੜਾ ਨਾ ਹੋਣ ਡਏ ਨੇ। ਆਹ ਵੇਖੋ, ਇੱਥੇ ਬੀਜ ਸੁੱਟਿਆ ਤੇ ਉੱਥੋਂ ਵੀ ਹੋਣ ਲੱਗ ਪਏ ਆ। ਇਹ ਦੇਖੋ, ਇੱਧਰ ਵੀ ਆ ਵੇਖ ਲਓ, ਸ਼ਾਪਰਾਂ 'ਚ ਲਾਏ ਸੀ ਤੇ ਹੋਏ ਨਹੀਂ, ਜ਼ਮੀਨ 'ਚ ਲਾਏ ਆ ਤੇ ਹੋ ਪਏ ਆ। ਹੁਣ ਦੁਬਾਰਾ ਇਹਦਾ ਸ਼ਾਪਰ ਨਾ ਫਿਰ ਭਰਾਂਗੇ ਕਿਸੇ ਦਿਨ। ਇੱਧਰ ਲਾਇਆ ਆਪਾਂ ਟਮਾਟਰਾਂ ਦੇ ਦੋ ਚਾਰ ਬੂਟੇ ਲਾਏ ਆ ਘਰ ਖਾਣ ਵਾਸਤੇ। ਇਹ ਲੱਗੀ ਜੀ ਸਲਾਦ ਪੱਤਾ, ਵੇਖੋ ਜੀ, ਮਾਸ਼ਾਅੱਲਾ ਕਿੱਡੀ ਕਿੱਡੀ ਹੋ ਗਈ ਹੈ। ਆਹ ਟਮਾਟਰ ਨੂੰ ਫੁੱਲ ਗੁੱਡੀ ਵੀ ਲੱਗ ਗਈ ਹੈ ਜੀ। ਅੱਜ ਥੋੜ੍ਹਾ ਜਿਹਾ ਵਲੌਗ ਆਪਾਂ ਕੀਤਾ ਸੀ ਥੋੜ੍ਹਾ ਲੇਟ ਸ਼ੁਰੂ, ਤੇ ਫਿਰ ਇੱਕ ਦੋ ਕੰਮ ਸੀ ਉਹ ਨਿਬੇੜਨੇ ਸਨ। ਅੱਜ ਵੀ ਬਹੁਤ ਜ਼ਰੂਰੀ ਕੰਮ ਸੀ, ਤਾਂ ਕਰਕੇ ਜਿਹੜਾ ਵਲੌਗ ਥੋੜ੍ਹਾ ਲੇਟ ਸ਼ੁਰੂ ਕਰਨੇ ਆ। ਤੇ ਜਿਹੜੀ ਆਪਣੀ ਰੂਟੀਨ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ ਅੱਗੇ। ਲਓ ਜੀ, ਟਾਈਮ ਸਾਡਾ ਹੋ ਗਿਆ ਹੁਣ ਚਵਾਈ ਦਾ, ਕਿਉਂਕਿ 3 ਵੱਜ ਗਏ ਨੇ। ਤੇ ਡੰਗਰ ਡੁੰਗਰ ਹਟਾਉਣੇ ਆ ਤੇ ਦੋਧੀ ਵੀ ਸਾਡਾ ਆਉਣ ਵਾਲਾ, ਰੋਜ਼ੇ ਨੇ, ਦੋਧੀ ਆਉਂਦਾ ਬੜਾ ਟਾਈਮ ਨਾਲ। ਤੇ ਹੁਣ ਜਿਹੜਾ ਨਾ ਇਹਨਾਂ ਨੂੰ ਹਟਾ ਕੇ ਤੇ ਆਪਾਂ ਨਾ ਕਰਦੇ ਆਂ ਸ਼ੁਰੂ ਚਵਾਈ। ਲਓ ਜੀ, ਦੋਧੀ ਸਾਡਾ ਆ ਗਿਆ, ਚਵਾਈ ਵੀ ਹੋ ਗਈ। ਦੋਧੀ ਦਾ ਮੁੰਡਾ ਅੱਜ ਫਿਰ ਆ ਗਿਆ ਸਾਡੇ ਕੋਲ ਵੀਡੀਓ ਬਣਾਉਣ। ਫੈਨ ਸਾਡਾ, ਚਾਚੇ ਦਾ ਫੈਨ ਵੀ, ਚਾਚੇ ਦਾ ਫੈਨ। ਹਾਂ ਵੀ, ਅੱਜ ਰੋਜ਼ਾ ਰੱਖਿਆ ਜੀ? ਨਹੀਂ ਰੱਖਿਆ? ਕਿਉਂ ਯਾਰ? ਤੈਨੂੰ ਤਾਂ ਮੈਂ ਉਦੋਂ ਕਿਹਾ ਰੋਜ਼ਾ ਰੱਖਣਾ ਈ। ਕਿਉਂ ਵੀ ਹੁਣ ਬੋਲਦਾ ਨਹੀਂ ਐ? ਜਾ ਕੇ ਸੁਣ ਲਈਂ ਆਵਾਜ਼।
ਕੋਈ ਨਹੀਂ ਜੀ।
ਬੋਲਦਾ ਨਹੀਂ। ਰਹਿ ਪਾ ਯਾਰ ਸਾਡੇ ਕੋਲ। ਹਾਂ, ਨਹੀਂ ਰਹਿਣਾ ਭਾਈ, ਨਹੀਂ ਰਹਿਣਾ ਯਾਰ ਚਾਚੇ ਨੇ। ਹਾਂਜੀ, ਇਹ ਪਤਾ ਨਹੀਂ ਅੱਬਿਆਂ ਤੋਂ ਡਰਦਾ ਈ ਕਿ ਇਹਦੀ ਮਾਂ ਤੋਂ ਡਰਦਾ ਈ।
ਕਿਉਂ ਵੀ ਰਾਤ ਵਾਲਾ ਵੇਖਿਆ ਵਲੌਗ ਕਿਹੜਾ ਸੀ? ਹੈਂ?
ਬੋਲ ਤਾਂ ਸਹੀ।
ਬੋਲ ਤਾਂ ਸਹੀ, ਅੱਜ ਤੇ ਰੋਜ਼ਾ ਨਹੀਂ ਰੱਖਿਆ, ਅੱਜ ਤੇ ਤੂੰ ਤੇਜ਼ ਬੋਲ ਕੇ।
ਅੱਜ ਤੇ ਤੇਜ਼ ਬੋਲ ਯਾਰ।
ਦੁੱਧ ਦੀ ਅੱਜ ਐਨਕਾਂ ਲਾ ਆਇਆ।
ਤਿਆਰ ਕਰ ਲਾ।
4 1 ਮਣ 400 6 ਦਾ 38।
ਹਾਂਜੀ।
ਲੈ ਵੀ ਦੁੱਧ ਦੀ ਵੀ ਨਿਬੜ ਗਿਆ, ਦੁੱਧ ਲੈ ਕੇ ਚੱਲਾ। ਯਾਰ ਤੂੰ ਅੱਜ ਵੇਲਾ ਵਲੌਗ 'ਚ ਬੋਲਿਆ ਨਹੀਂ, ਬੋਲ ਤਾਂ ਸਹੀ ਹੁਣ। ਨਹੀਂ ਕੋਈ ਲੜਿਆ ਹੀ? ਕਿਉਂ ਲੜਿਆ ਕੋਈ? ਤੇ ਫਿਰ ਬੋਲਦਾ ਨਹੀਂ, ਵਲੌਗ ਬਣਾਉਣ ਤੇ ਆਇਆ।
ਮੈਂ ਇੱਧਰ ਹੋ ਜਾਣਾ।
ਸ਼ਰਮਾਉਣ ਦੇ ਆ ਲੱਗਦਾ। ਯਾਰ ਬਲਾਲ ਬੋਲ ਤਾਂ ਸਹੀ, ਕੀ ਹੋਇਆ ਜੀ? ਨਾਰਾਜ਼ ਤਾਂ ਨਹੀਂ ਹੋ ਗਿਆ? ਹੈਂ, ਕੀ ਗੱਲ ਆ?
ਕਰੀ ਆਪ।
ਕਿਉਂ ਫੈਨ ਨਾਰਾਜ਼ ਤਾਂ ਨਹੀਂ ਅੱਜ? ਨਹੀਂ ਤਾਂ ਮੈਂ ਅੱਜ ਥੰਬਨੇਲ ਚ ਲਾਉਣਾ ਹੀ ਸਿੱਧਾ ਹੀ ਕਿ ਫੈਨ ਸਾਡਾ ਨਾਰਾਜ਼ ਹੋ ਗਿਆ। ਹੈਂ, ਇੰਜ ਹੀ ਮੈਂ ਤਸਵੀਰ ਲਾਉਣੀ ਤੇਰੀ, ਫਿਰ ਨਾ ਕਹੀਂ। ਹੈਲੋ, ਲਾ ਦੇ ਇੰਜ ਹੀ ਤਸਵੀਰ ਤੇਰੀ।
ਕਰਿਓ।
ਠੀਕ ਆ, ਲਾ ਦਿਆਂਗਾ।
ਬਲਾ ਰੈਬੋ।
ਲਓ ਜੀ ਯਾਰ, ਰੈਪ ਮੈਂ ਤਾਂ ਕਹਿਣਾ
ਨਹੀਂ।
ਜਾ ਲੈ ਜਾ। ਲੈ ਜਾ, ਲੈ ਜਾ।
ਯਾਰ ਬੰਦਾ ਜਿਹੜਾ ਨਾ ਨਾਰਾਜ਼ ਹੈ ਮੈਨੂੰ ਤਾਂ ਲੱਗਦਾ। ਕਿਉਂ ਵੀ ਕੀ ਆਖਿਆ ਜੀ ਇਹਨੂੰ?
ਉਹ ਜੀ ਨਹੀਂ ਲੇਟ ਲੇਟ ਆਇਆ ਨਾ, ਵਲੋਗ ਨਹੀਂ ਬਣਿਆ ਸਹੀ।
ਬੋਲਣ ਕਿਉਂ ਨਹੀਂ ਦਿਆ? ਪੁੱਛ ਸਹੀ ਅੱਜ। ਤਾਂ ਹੀ ਫਿਰ ਤੂੰ ਫੋਨ ਕਰ ਦਿੰਦਾ, ਲੈ ਜਾਂਦੇ ਉਹਨੂੰ।
ਉਹ ਲੇਟ ਆਇਆ ਛੋਟਾ ਤੇ ਉਹਦੇ ਨਾਲ ਲੈਣਾ ਸੀ।
ਅੱਛਾ ਚਲੋ
ਮੈਂ ਫਿਰ ਕਿਹਾ ਵੀ ਲੇਟ ਹੋ ਗਏ ਕੋਈ ਨਹੀਂ, ਫੇਰ ਕੱਲ ਫੇਰ।
ਚਲੋ ਵੀ ਠੀਕ ਹੈ, ਕੱਲ ਆਈ। ਲਓ ਜੀ ਫੈਨ ਤਾਂ ਚਲਾ ਗਿਆ, ਪਰ ਚਾਚਾ ਵੇਖੋ ਜੀ।
ਪਤਾ ਨਹੀਂ।
ਚਾਚਾ ਜੀ ਖੈਰ ਏ?
ਆਂਦਾ ਸੇਰ ਕਿੰਨੇ ਗ੍ਰਾਮ ਦਾ ਹੁੰਦਾ?
ਲਓ ਜੀ ਚਾਚੇ ਨੂੰ ਕਿਲੋ ਦਾ ਹੀ ਨਹੀਂ ਪਤਾ ਕਿੰਨੇ ਗ੍ਰਾਮ ਦਾ ਹੁੰਦਾ।
ਤੈਨੂੰ ਰੌਲਾ ਪੈ ਗਿਆ।
ਆਹੋ ਤੇ ਦੱਸੋ ਚਾ ਮੈਨੂੰ ਸ਼ਾਇਦ ਨਹੀਂ ਜੀ ਪਤਾ, ਸਿੱਧਾ ਜਿਹਾ ਹੋਦਾ।
1000 ਕਿਲੋ ਦਾ 1 ਕਿਲੋ। ਤੂੰ ਹੁਣ ਤਾਂ ਇਵੇਂ ਹੀ ਵੇਚਦਾ ਮਾਨਾ ਉੱਥੇ।
ਹਾਂ।
ਨਹੀਂ ਤੇ ਕੀ ਵੇਚਦਾ ਰਿਹਾ ਤੂੰ ਫੇਰੀਆਂ ਤੇ? ਹੈਂ, ਦਾ ਹੀ ਲਵਾਉਂਦਾ ਰਿਹਾ ਮੇਰਾ
ਆਇਓ ਯਾਰ,
ਫਰੂਟ ਤੂੰ ਵੇਚੇ,
ਖਿਆਲ।
ਮੈਂ ਤਾਂ ਭੁੱਲ ਕੇ ਵੇਚਦਾ ਰਿਹਾ।
ਖੁਰਮਾਨੀਆਂ ਤੂੰ ਵੇਚੀਆਂ, ਆਲੂ ਬੁਖਾਰੇ ਤੂੰ ਵੇਚੇ।
ਹੈਂ?
ਨਿੰਮਕੋ ਪੂੜਾ ਦਾਲ ਤੂੰ ਵੇਚੀ।
ਅਏ ਉੱਥੇ ਤਾਂ ਗ੍ਰਾਮਾਂ ਦਾ ਪਤਾ ਲੱਗ ਜਾਂਦਾ, ਉੱਥੇ ਤਾਂ ਘੱਟ ਹੀ ਸੌਦਾ ਤੁਲਦਾ, ਵੱਧ ਤਾਂ ਨਹੀਂ ਤੁਲਦਾ। ਉੱਥੇ ਭਾਈ ਸੌਦਾ ਘੱਟ ਤੁਲਦਾ, ਵੱਧ ਨਹੀਂ ਤੁਲਦਾ।
ਇਹ ਵੀ ਪੂਰਾ ਪੂਰਾ ਹੀ ਹੁੰਦਾ।
ਨਹੀਂ ਦੱਸ।
ਨਹੀਂ, ਅੱਲਾ ਦੇ ਚਾਹੇ ਜਿਹੜੇ ਤੁਹਾਡੇ ਸਮਾਲੇ ਵਿੱਚ, ਮੈਂ ਮਜ਼ਾਕ ਨਹੀਂ ਕਰਦਾ, ਜਿਹੜੇ ਤੁਹਾਡੇ ਸਮਾਲੇ ਸੇਰ ਸਨ, ਜਿਹੜੇ ਤੁਹਾਡੇ ਸਮਾਲੇ ਸੇਰ ਸਨ, ਆ ਵੱਟੇ ਪੱਥਰ ਦੇ ਮਤਲਬ ਹੈ, ਇਹ 1000 ਗ੍ਰਾਮ ਹੀ ਸਨ ਕਿ ਇਹ 1000 ਗ੍ਰਾਮ ਹੀ ਸਨ?
ਹੈਂ? ਹਾਂ। ਇਹ 1000 ਗ੍ਰਾਮ ਹੁੰਦੇ ਨੇ। ਹਾਂ, ਇਹ ਕਿਲੋ ਚ ਆ ਜਾਂਦਾ ਹੈ ਨਾ।
ਮੈਂ ਇਹੀ ਤਾਂ ਮੈਂ ਪੁੱਛਣਾ।
1000 ਗ੍ਰਾਮ ਪੂਰਾ ਕਿਲੋ ਹੁੰਦਾ।
ਕਿਲੋ ਤੇ ਕਿਲੋ ਦੀ ਮੈਂ ਵੀ ਪੁੱਛਣ ਡਿਆ ਨਾ।
ਤੇ ਇਹ 1200 ਗ੍ਰਾਮ ਹੈ।
ਹਾਂ।
ਆਹ ਗੜਵੀ।
ਲੀਟਰ ਛੋਟਾ ਹੁੰਦਾ ਹੈ।
ਹੁਣ ਆਹ ਦੁੱਧ ਹੀ ਹੈ।
ਲੀਟਰ ਹੁੰਦਾ 900 ਗ੍ਰਾਮ ਦਾ।
ਇਹ ਹੁਣ ਦੁੱਧ ਹੀ ਹੈ ਨਾ, ਤੇ ਇਹ ਜੀ ਕਿਲੋ ਦੇ ਦਿਓ, ਕਿਲੋ ਆਉਣਾ ਜੀ 1200 ਗ੍ਰਾਮ ਵਿੱਚ, ਐਵੇਂ ਨਾ?
ਹਾਂ।
ਤੇ ਦੁਕਾਨ ਤੋਂ ਚੀਨੀ ਨਾਲ ਲਵਣ ਵਗ ਜਾਓ, ਉਹ ਜੀ ਕਰ 950 ਗ੍ਰਾਮ ਹੋਵੇ।
ਉਹ ਇੰਨੀ ਹੁੰਦੀ।
ਦੋਧੀਆਂ ਨੇ ਕਿੰਨੇ ਕਿਵੇਂ ਦੇਣੀ ਹੈ?
ਆਉਣੀ ਉਹ ਵੀ ਕਿਲੋ ਚ ਹੀ ਹੈ।
ਆਹੋ।
ਦੋਧੀਆਂ 900 ਗ੍ਰਾਮ ਹੀ ਦੇਣੀ, ਲੀਟਰ ਦੇ ਵਿੱਚ ਦੇਣੀ ਦੋਧੀਆਂ ਨੇ।
ਲੀਟਰ
ਹਾਂਜੀ।
ਆਵਾਮ ਨੇ ਗੜਵੀ ਮੰਗਣੀ, ਉਹਨੇ ਲੀਟਰ ਹੀ ਦੇਣਾ।
ਠੰਡਾ ਹੀ ਹੋਣਾ।
ਹੁਣ ਇੱਥੇ ਮੰਡਿਆ ਵਾਲਾ ਇੱਕ ਬੰਦਾ, ਉਹ ਸਰਕਾਰੀ ਜੱਗ ਜੁਗ ਨਹੀਂ ਮਾਰਦੇ, ਕੰਪਿਊਟਰ ਕੰਡਾ ਉਹਨੇ ਲਿਖਿਆ, ਚੋਕ ਲਈ ਉਹਨੇ ਦੇ ਵਿੱਚ
ਹਾਂ, ਚੱਲ ਯਾਰ, ਸਾਨੂੰ ਵੀ ਦੁੱਧ ਹੀ ਆਂਦਾ ਸੀ, ਪਰ ਕੀਤਾ ਨਹੀਂ ਉਹਨੇ ਵਿਚਾਰਾ ਨਾ, ਤੰਗ ਝੱਗ ਤੋਂ ਬੜਾ ਪਰੇਸ਼ਾਨ ਸੀ।
ਚੋਕ ਤੈਨੂੰ। ਯਾਰ ਜਦੋਂ ਵਜ਼ਨ ਹੋ ਜਾਣਾ ਫਿਰ ਜੱਗ ਦਾ ਕਾਹਦਾ ਰੋਲਾ ਹੈ?
ਹਾਂਜੀ, ਨਹੀਂ ਨਹੀਂ, ਆ ਗੱਲ ਕਰਨਾ, ਸਾਡਾ ਦੁੱਧ ਹੀ ਨਾ ਪਰੇਸ਼ਾਨ ਬੜਾ ਹੋ ਜਾਂਦਾ ਝੱਗ ਤੋਂ, ਤੇ ਉਹਨੂੰ ਆਖੀ ਤਾਂ ਯਾਰ ਕੋਈ ਕੰਪਿਊਟਰ ਵਾਲਾ ਕੰਡਾ ਲਾਇਆ ਜਾ ਕੇ, ਕਿਉਂਕਿ ਗਰਮੀ ਹੁੰਦੀ ਹੈ ਤਾਂ ਝੱਗ ਬਹੁਤ ਜ਼ਿਆਦਾ ਹੋ ਜਾਂਦੀ।
ਉਹ ਸਾਰਾ ਬੰਦਾ ਇਕੱਠਾ ਕਰੇ। ਕਿਉਂ ਵੀ ਚਾਚਾ, ਸਾਰਾ ਇਕੱਠਾ ਦੁੱਧ ਕਰੇ, ਸਾਰਾ ਇਕੱਠਾ ਕਰੇ, ਜੱਗ ਉੱਤੇ ਲਾ ਕੇ ਤੇ ਬਾਲਟੀ ਵਿੱਚ ਸੱਟੇ, ਵਿੱਚ ਥੋੜਾ ਪਾਣੀ
ਹੁਣ ਉਹਨਾਂ ਦਾ ਦੁੱਧ ਵੀ 2-2.5 ਮਣ ਹੁੰਦਾ ਟਾਈਮ ਦਾ
ਹਾਂਜੀ,
ਪਾਵੇ ਤੇ ਚੱਲ ਬਈ।
ਉਸ ਪਾਰਟੀ ਦਾ, 2-2.5 ਮਣ ਦੁੱਧ ਉਹਨਾਂ ਦਾ ਟਾਈਮ ਦਾ ਹੁੰਦਾ, ਲੇਕਿਨ ਕੰਡੇ ਤੇ
ਅੱਛਾ ਯਾਰ, ਹਾਜੀ ਬਲਾਲ ਸਾਹਿਬ ਕਹਿੰਦੇ ਸੀ, ਹਾਂ ਅਸੀਂ ਜਿਹੜਾ ਨਾ ਜਿਵੇਂ ਤੁਸੀਂ ਦੁੱਧ ਦਿੰਦੇ ਹੋ, ਤੁਸੀਂ ਦੁੱਧ ਦਿੰਦੇ ਹੋ, ਤੁਸੀਂ ਤਾਂ ਬੜਿਆ ਜ਼ਿਆਦਾ ਇਹ ਕੰਮ ਕਰਦੇ ਹੋ, ਹਲਾਉਂਦੇ ਜਾਂਦੇ।
ਤੇ 5 ਗ੍ਰਾਮ ਵੀ ਦੁੱਧ ਵਧਿਆ ਨਾ, 5 ਗ੍ਰਾਮ ਵੀ।
ਆਂਦਾ ਸਾਡਾ ਪਾਈ ਜਾਣਾ ਜੱਗ ਉੱਤੋਂ ਨਹੀਂ, ਭਾਂਡਾ ਨਿਕਲ ਗਿਆ ਬਾਹਰ ਤੇ ਚੱਲ ਜੀ, ਦੁੱਧ ਨੂੰ ਕਹਿਣਾ, ਗੁੱਜਰ ਨੂੰ ਕਹਿਣਾ ਚਲ ਚੁੱਕ ਭਾਂਡਾ ਤੇ ਚੱਲ।
ਹਾਂਜੀ ਯਾਰ, ਆ ਜਿਵੇਂ ਹੁਣ ਆਪਾਂ ਭਾਂਡੇ ਭਰੇ ਨਾ, ਠੀਕ ਹੈ, ਇੱਕ ਵਾਰੀ ਹਿਲਾ ਲਿਆ ਮਾੜਾ ਚੰਗਾ ਤੇ ਦੁੱਧ ਪਲਟਣਾ ਚਾਹੇ ਤੇ ਇੱਕ ਵਾਰੀ ਜੀ ਕਰੇ ਪਲਟਾ ਲਈ ਸੀ ਉਹ ਬਸ, ਪਾਉ ਕੁ ਦੁੱਧ ਪਾਣਾ, ਭਾਂਡਾ ਚ ਭਰਿਆ ਗਿਆ, ਚਲੋ ਜੀ।
ਹਾਂਜੀ, ਠੀਕ,
ਇਹ ਹੈ ਵੀ ਉਹ ਦਰੀ ਜਿਵੇਂ ਹੁਣ ਆਪਾਂ ਵਿੱਚ ਵੱਧ ਪਾ ਦੇਣਾ ਵੀ ਚੱਲ ਯਾਰ ਜੱਗ ਹੈ, ਉਹ ਉੱਤੇ ਜੱਗ ਜੁਗ ਮਾਸਾ ਵੱਧ ਪਾ ਦਿੰਦੇ ਤੇ ਉਵੇਂ ਭਾਂਡਾ ਮਿਲਿਆ ਗਿਆ, ਚਲੋ ਜੀ ਚੁੱਕੋ ਵੀ ਆ ਇੱਥੇ।
ਹਾਂ ਠੀਕ, ਚਲੋ ਤੇ ਹੁਣ ਚੱਲੀਏ। ਹੁਣ ਪਹਿਲੇ ਜਵੀ ਵੱਢਣੀ ਤੁਸੀਂ?
ਵੱਢਣੀ ਹੈ ਭਾਈ ਜਵੀ।
ਤੁਸੀਂ ਜਵੀ ਵੱਢੋ, ਮੈਂ ਫਿਰ ਵੱਢਾਂਗਾ ਪੱਠੇ, ਤੇ ਮਿਲਦੇ ਹਾਂ ਆਪਾਂ ਪੱਠਿਆਂ ਦੇ ਟੱਕ ਦੇ ਵਿੱਚ। ਲਓ ਜੀ, ਆ ਗਏ ਅਸੀਂ ਪੱਠਿਆਂ ਦੇ ਟੱਕ ਦੇ ਵਿੱਚ, ਤੇ ਮਹਿਮਾਨ ਆਇਆ ਸੀ, ਉਹ ਵੀ ਕਹਿੰਦਾ ਮੈਂ ਤੇਰੇ ਨਾਲ ਪੱਠੇ ਵਢਾਉਣਾ, ਚੱਲ ਜੀ। ਮੇਰਾ ਰੋਜ਼ਾ ਸੀ ਤੇ ਵੱਢਦੇ ਹਾਂ ਪੱਠੇ। ਕੱਲ੍ਹ ਦਾ ਆਇਆ ਆਪਣੇ ਕੋਲ ਤੇ ਹੁਣ ਵੱਢਦੇ ਹਾਂ ਇੱਥੇ ਪੱਠੇ। ਲਓ ਜੀ, ਚਾਚੇ ਦੀ ਵਾਕਫੀਅਤ ਨਿਕਲ ਆਈ, ਆਪਣੇ ਕੋਲ ਮਹਿਮਾਨ ਆਇਆ ਸੀ ਇਹਦੇ ਨਾਲ,
33 ਕਿ 34 ਕਿ 35? ਉਹ 34 ਨਹੀਂ ਹੈ, ਉਹ 34 ਹੈ।
ਕਿਉਂਕਿ ਚਾਚੇ ਹੋਣੀ ਇੱਕੋ ਜ਼ਿਲ੍ਹੇ ਦੇ, ਜ਼ਿਲ੍ਹਾ ਉਕਾੜੇ ਦੇ ਨੇ।
ਉੱਥੇ ਇੱਕ ਚੌਧਰੀਆਂ ਦਾ ਖੂਹ ਹੈ,
ਚੌਥੀ ਟਵਾਰ ਪਰ ਨੇੜੇ ਆਵੀਂ ਆ ਯਾਰ ਮੇਰੇ।
ਉੱਥੇ ਚੌਧਰੀਆਂ ਦਾ ਖੂਹ ਹੈ ਤੇ ਉੱਥੇ ਅੱਲਾ ਦੇ ਬੰਦਿਆ ਆਪਣਾ ਬੜਾ ਲੈਣ ਦੇਣ ਹੈ
ਅੱਛਾ,
ਉਹਨਾਂ ਚੌਧਰੀਆਂ ਨਾਲ। ਉੱਥੇ ਇੱਕ ਮੇਰਾ ਚਾਚਾ ਵੀ ਰਹਿੰਦਾ ਈ, ਤਾਇਆ ਵੀ ਰਹਿੰਦਾ ਈ, ਅਸੀਂ ਇੱਥੇ ਆ ਗਏ ਹਾਂ। ਹੁਣ ਤੂੰ ਪਤਾ ਨਹੀਂ ਕਿੱਥੇ ਰਹਿਣਾ, ਤੇਰੀ ਅੱਗੇ ਮੁਲਾਕਾਤ ਨਹੀਂ ਮੇਰੀ ਹੋਈ।
ਲਓ ਜੀ, ਪੱਠੇ ਵੱਢ ਕੇ ਤੇ ਹੋ ਗਏ ਅਸੀਂ ਵਿਹਲੇ, ਤੇ ਰੋਜ਼ੇ ਵਾਲਾ ਟਾਈਮ ਅਸੀਂ ਪਾਸ ਕਰਨ ਨੇ ਬਹਿ ਗਏ। ਆਹ ਪੱਠੇ ਲਿਜਾਣੇ ਅਸੀਂ ਗਾਵਾਂ ਵਾਸਤੇ ਤੇ ਮੱਝਾਂ ਵਾਸਤੇ ਲੱਦ ਲਏ ਨੇ, ਇਹ ਅਸੀਂ ਕੁਤਰਨੇ ਆ ਪੱਠੇ। ਚਾਚਾ ਵੀ ਐਂ ਟਸ਼ਨ ਪਸ਼ਨ ਹੋ ਕੇ ਬੈਠਾ, ਕਿਆ ਬਾਤ, ਕਿਆ ਬਾਤ।
ਯਾਰ ਸਿੱਧਾ ਕਿ ਮੈਨੂੰ ਬਾਹਰ ਲੈਣ ਮੁੜ ਬਣਾਵੀਂ ਕਿ ਲੈ ਹੁਣ ਭਾਵੇਂ ਰੋਜ਼ਾ ਇੱਥੇ ਹੀ ਖੋਲ ਲਈਏ।
ਲੈ ਵੀ ਲੈ ਚਾਚਾ, ਬਹਿ ਜਾ। ਅੱਛਾ, ਫਿਰ ਸਮਾਨ ਇੱਥੇ ਤਿਆਰ ਕਰ ਲਈਏ ਆਪਦੀ।
ਆਹੋ, ਤੇ ਆਹ ਪਾਲਕ ਦੀ ਹੈ ਨਹੀਂ
ਕਿਉਂ ਚਾਚਾ, ਕਹਿ ਦੇਣਾ ਆਪਾਂ ਇੱਥੇ ਸਮਾਨ ਨਾ ਤਿਆਰ ਕਰੀਏ ਬਾਹਰ ਹੀ।
ਤੇ ਹੋ ਜਾਂਦਾ ਉੱਥੇ ਕੋਲ।
ਹੈਂ, ਕਰਾਂਗੇ ਯਾਰ ਅਫਤਾਰੀ ਜਿਹੜਾ ਉਹ ਵਲੌਗ ਵੀ ਅਸੀਂ ਭਾਈ ਬਣਾਵਾਂਗੇ ਲਾਜ਼ਮੀ, ਜਿੱਦਣ ਅਸੀਂ ਕੋਈ ਸਮਾਨ ਰਾਤ ਹੀ ਤਿਆਰ ਕਰਨਾ ਹੈ ਖਾਣ ਪੀਣ ਵਾਲਾ, ਤੇ ਉਹ ਤੁਹਾਡੇ ਨਾਲ ਜ਼ਰੂਰ ਸਹੀ ਸਾਂਝਾ ਕਰਾਂਗੇ। ਕਿਉਂ ਚਾਚਾ, ਕੱਟਾ ਬਣਾਈਏ ਕਿ ਦੇਸੀ ਕੁੱਕੜ?
ਨਹੀਂ।
ਹਾਂਜੀ।
ਨਾ ਕੱਟਾ ਨਾ ਦੇਸੀ ਕੁੱਕੜ।
ਹਾਂਜੀ।
ਦੇਸੀ ਮਾਹੌਲ।
ਦੇਸੀ ਮਾਹੌਲ।
ਦੇਸੀ ਮਾਹੌਲ।
ਹੁਣ ਤੂੰ ਕੀ ਨਾ
ਕੱਟਾ ਚੰਗਾ ਹੈ ਨਾ ਕੁੱਕੜ ਚੰਗਾ ਹੈ।
ਕਚਨਾਰ ਲੈ ਆਈਏ।
ਕਚਨਾਰ ਆ ਜਾਵੇ, ਵਿੱਚ ਕੀਮਾ ਪਾਇਆ ਜਾਵੇ।
ਕਿਆ ਬਾਤ ਹੈ, ਹਾਏ ਹਾਏ, ਸਵਾਦ ਆਊ, ਸਵਾਦ ਬਈ ਸਵਾਦ।
ਫੇਰ ਤੇ ਛੁਰੀ ਚਾਚੇ ਨੂੰ ਕੀ ਕਰਨਾ ਹੈ?
ਚਲੋ। ਲਓ ਜੀ, ਪੱਠੇ ਪੁੱਠੇ ਲੈਣ ਵੱਢ ਤੇ ਹੁਣ ਅਸੀਂ ਚੱਲੇ ਆਂ ਡੇਰੇ ਤੇ, ਰੋਜ਼ੇ ਦਾ ਟਾਈਮ ਹੋ ਚੱਲਾ ਤੇ ਵਲੌਗ ਕਰਦੇ ਆਂ ਆਪਾਂ ਐਂਡ। ਉਮੀਦ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।